ਸੱਚ ਮੇਰੇ ਖਿਆਲ ਪੱਕਾ ਨਹੀਂ ਸੀ ਰਿੰਦਾ ਜੋ ਮੈਨੂੰ ਇੱਥੇ ਦੱਸਿਆ ਇਹਨਾਂ ਨੇ ਉਹ ਕਦੇ-ਕਦੇ ਹੀ ਇੱਥੇ ਨਾਲ ਆਉਂਦਾ ਸੀ ਤੇ ਉਹ ਰਹਿੰਦਾ ਸੀ ਜਿਦ ਤਰ੍ਹਾਂ ਅੱਜ ਕੱਲ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ ਅਮਰਪਾਲ ਨੇ ਤੇ ਉਹ ਕੱਲ੍ਹ ਗਰਾਈ ਵੀ ਕਰਾਉਂਦਾ ਰਿਹਾ ਨਾਲ ਅੱਗੇ ਵਧਣ ਕਰ ਰਿੰਦਾ ਰਿਹਾ ਇੱਥੇ ਸੋ ਮੈਂ ਸਮਝਦਾ ਹਾਂ ਕਿ ਕਿਹਨੇ ਜਦੋਂ ਕਿ ਹੈ ਕੋਈ ਰੜਕਦਾ ਹੋਵੇ ਨੇ ਕਿਹਦੇ ਕੋਈ ਨਿਗਾ ਚ ਭਾਵੇਂ ਕਿਹੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕੰਮ ਹੋ ਸਕਦੇ ਆ ਤੇ ਉਹ ਫਿਰ ਨਾਲ ਤੇ ਬੰਦੇ ਨੂੰ ਖਰੀਦ ਕੇ ਉਹਨੂੰ ਬਰਵਾ ਦਿੰਦੇ ਹੁੰਦੇ ਆ ਤੁਸੀਂ ਮੰਨਦੇ ਕਿਸੇ ਸਾਜ਼ਿਸ਼ ਦੇ ਤਹਿਤ ਮੇਰੇ ਮੈ ਮੈਨੂੰ 100% ਲੱਗਦਾ ਕਿ ਮੇਰਾ ਬੜਾ ਤਜਰਬਾ ਕਿ ਨਿੱਕੀ ਮੋਟੀ ਗੱਲ ਤੋਂ ਕੋਈ ਕਿਸੇ ਨੂੰ ਮਾਰ ਨਹੀਂ ਹੁੰਦਾ ਲੱ ਨਿੱਕੀ ਮੋਟੀ ਗੱਲ ਤੋਂ ਨਹੀਂ ਕੋਈ ਕਿਸੇ ਨੂੰ ਮਾਰਦਾ ਐਵੇਂ ਰੁਕ ਇੱਕ ਦੂਜੇ ਨਾਲ ਬੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ ਤੇ ਅੱਜ ਕੱਲ ਚਲੋ ਇਹ ਵੀ ਗੱਲ ਹੈਗੀ ਆ ਕਿਸੇ ਨੂੰ ਆ ਰਾਹ ਨਾ ਉਹਨਾਂ ਦੇ ਉਹ ਸੜਕ ਤੋਂ ਤੇ ਉਹ ਵੀ ਡੇਲੇ ਕਟ-ਕਟ ਵੇਖੀ ਜਾਂਦਾ ਵੀ ਮੈਨੂੰ ਰਾਹ ਨਹੀਂ ਦਿੱਤਾ ਪੇਸ਼ੈਂਸ ਖਤਮ ਹੋ ਗਿਆ ਅਰ ਕਿ ਨੌਜਵਾਨੀ ਦੀ ਇਹ ਕਾਰਨ ਕਿ ਕਿਹਦੇ ਹੋਇਆ ਕੋ ਵਿਸ਼ਵਾਸ ਤੇ ਜੇ ਨਾਲ ਦਾ ਹੀ ਮਾਰਦੇ ਰ ਨਾਲ ਦਾ ਬੰਦਾ ਹੀ ਮਾਰਦੇ ਦੇ ਦੋ ਵੱਡਾ ਹੋਰ ਬੇਵਿਸ਼ਵਾਸੀ ਕੀ ਹੋ ਸਕਦਾ ਮੈਂ ਸਮਝਦਾ ਹੈ ਕਿ ਇਹ ਜਿਹੜੇ ਰਿਸ਼ਤਾ ਨਾਲ ਰਹਿ ਕੇ ਨਾਲ ਗੜਬਈ ਰਹਿ ਕੇ ਜਾਂ ਸੇਵਾਦਾਰ ਰਹਿ ਕੇ ਕੋਈ ਮਾਰਨੇ ਤੇ ਇਹ ਦੋ ਵੱਡਾ ਹੋਰ ਵਿਸ਼ਵਾਸ ਘੱਟ ਕੀ ਹੋ ਸਕਦਾ ਮੰਨ ਕਰਦੇ ਕਿ ਚੰਗੀ ਤਰ੍ਹਾਂ ਜਾਂਚ ਹੋਵੇ ਇਸ ਗੱਲ ਦੀ ਮੈਂ ਬਿਲਕੁਲ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹ ਜਨਰਲ ਚਰ ਫੜੋਗੇ ਨਾ ਉਹਨਾਂ ਚ ਰਹੀ ਸਸਕਾਰ ਨਿਗਾ ਕਰ ਉਹ ਬੰਦਿਆਂ ਦਾ ਤਾਂ ਪਤਾ ਹੀ ਆ ਬੰਦਿਆਂ ਦਾ ਚਾਹ ਵਿੱਚ ਕਈ ਰਾਂ ਹੁੰਦਾ ਹੈ ਪਤਾ ਨਹੀਂ ਲੱਗਦਾ ਵੀ ਫਲਾਣਾ ਮਾਰ ਗਿਆ ਫਲਾਣਾ ਮਾਰ ਗਿਆ ਉਹ ਤਰਾ ਪੁਲਿਸ ਦੇ ਜੋ ਹੁਣ ਟਿਕਰ ਦੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ ਜੋ ਮੈਨੂੰ ਇਹਨਾਂ ਦੱਸਿਆ ਉਹ ਗਰਾਤ ਹੀ ਇੱਥੇ ਆਣ ਕੇ ਬੈਠੇ ਰਹਿਆ ਤੇ ਉਹ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋ ਟਿੱਲ ਨਹੀਂ ਗਈ ਪਰ ਇਹਦੇ باوجود ਵੀ ਅਸੀਂ ਉਹਦੀ ਡਿਗਾਈ ਤੱਕ ਜਾਣਾ ਚਾਹਣਾ ਹੈ ਵੀ ਉਹਨੂੰ ਮਾਰਿਆ ਤੇ ਮਾਰਿਆ ਕਿਉਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਕੀਤੀ ਬਲਵਿੰਦਰ ਸਿੰਘ ਬਰਾੜ ਕੋਈ ਰੰਜਿਸ਼ ਅਕਦਾ ਉਹਨਾਂ ਨਾਲ ਜਾਂ ਕੋਈ ਦੇਹੀ ਕੋ ਗੱਲ ਨਹੀਂ ਨਹੀਂ ਮੇਰੇ ਨਾਲ ਨੇ ਉਹਨਾਂ ਨੇ ਕੋਈ ਕਦੇ ਗੱਲ ਨਹੀਂ ਕੀਤੀ ਇਹੋ ਜੀ ਔਰ ਉੱਥੇ ਜੋ ਸੰਤਾਰਾ ਮੇਲਾ ਹੁੰਦਾ ਸੀ ਨਾ ਪੂਰੇ ਸੰਤ ਕਰਤਾਰ ਸਿੰਘ ਖਾਲਸਾ ਪਿੰਡੇ ਮੇਰੇ ਪਿਤਾ ਜੀ ਦਾ ਉੱਥੇ ਜਾ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਢਾ ਕੇ ਇੱਕ ਨੂੰ ਬਰਿਆ ਭਣ ਭਾਈ ਮਰੀਕਸੂ ਦਾ ਮੇਲਾ ਹੁੰਦਾ ਸੀ ਤੇ ਸੰਤ ਕਰਨ ਐਸੋਂ ਦਾ ਮੈਂ ਮਨਾਉਂਦਾ ਚਾਰ ਮੇਲੇ ਮਨਾਉਂਦਾ ਮੈਂ ਹਰ ਸਾਲ ਉੱਥੇ ਪੂਰੇ ਤੇ ਹਰ ਸਾਲ ਕਈ ਵਾਰ ਜਿਵੇਂ ਮੈਂ ਆਖਣਾ ਵੀ ਯਾਦ ਕੀ ਇਹ ਛੋਟਾ ਮੇਲਾ ਰਹਿੰਦੀ ਗੀ ਉਹਨੇ ਕਿਹਾ ਨਹੀਂ ਲੰਗਰ ਦੀ ਸੇਵਾ ਮੈਂ ਕਰ ਦੂੰਗਾ ਤੇ ਆਪਾਂ ਭਾਈ ਸਾਹਿਬ ਮਨਾਈਆਂ ਜਰੂਰ ਕੁਰਬਾਨੀ ਬੜੀ ਹੈ ਤੁਹਾਡੇ ਪਰਿਵਾਰ ਦੀ ਇਹਨਾਂ ਦਾ ਇਹ ਤਾਂ ਕੌਮ ਦਾ ਫਰਜ਼ ਬਣਦਾ ਹੈ ਮਨਾਉਣ ਦਾ ਤੇ ਕਹਿੰਦਾ ਕਈ ਰੱਬ ਭੁੱਲ ਜਾਂਦੇ ਆ ਲੋਕ ਸੋ ਮੈਂ ਸਮਝਦਾ ਮੇਰੀ ਸਜੀ ਬਾਪ ਜਨ ਵਾਲੀ ਗੱਲ ਹੋਈ ਜਾਂ ਆਹਰਾ ਹਾ ਜੇ ਭਰਾ ਹੀ ਮਾਰਿਆ ਜਾਵੇ ਤੇ ਇਹ ਤਾਂ ਨਹੀਂ ਡਰਤੀ ਅਫਸੋਰਸ ਦੀ ਗੱਲ ਹੋ ਰਹੀ ਸੀ ਭਰਾ ਹੀ ਮਾਰਤਾ ਮਾਰਿਆ ਤੇ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਉਹ ਮਾੜੀ ਗੱਲ ਕਰਕੇ ਚੇਲਾ ਨਾਲ ਆਉਂਦਾ ਹੀ ਚਲ ਜਾਂਦਾ ਆਉਂਦਾ ਹੀ ਚਲ ਜਾਂਦਾ ਹੀ ਬਹੁਤ ਮਾੜੀ ਗੱਲ ਹੋਈ ਹੈ ਜੀ ਉਹ ਟਾਈਮ ਤੇ ਸਵਾਸਿਆ ਨਹੀਂ ਜਦੋਂ ਆਇਆ ਇਹ 15-20 ਮਿੰਟ ਦੇ ਵਿੱਚ ਹੀ ਆ ਗਿਆ ਸਵਾਸਿਆ ਨਹੀਂ ਸਵਾਸ ਆ ਗਿਆ ਇਹ ਖੰਜਰ ਜਾਉਂਦਾ ਜੀ ਇੱਕ ਬੇਟ ਲੈ ਗਿਆ ਜਿਹ ਕੋ ਮਾਇਆ ਉਹਨਾਂ ਦੀ ਲੈ ਗਿਆ ਜੀ ਇਹ ਪ੍ਰਸ਼ਾਸਨ ਦੇ ਅਪੀਲ ਕਰਦੇ ਆਂ ਜੀ ਮਹਾਰਾ ਇਹਦਾ ਸਾਨੂੰ ਨਸਾ ਮਿਲਣਾ ਚਾਹੀਦਾ ਜੀ ਕਿਹੜਾ 17 18 ਚੱਲਦੀ ਚੱਲਦੀ ਹੈ ਜੀ ਇੱਕ ਆਧਿਆਰੀਏ ਦਾ ਜੀ ਦੇਖੋ ਨਾ ਕਦੀ ਆਈ ਨਾ ਕਦੀ ਚਲ ਜਾਂਦਾ ਹੈ ਜੀ